ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। ਪਿਛਲੇ ਦਸ ਤੋਂ ਬਾਰਾਂ ਦਿਨਾਂ ਤੋਂ ਤੇਂਦੂਏ ਦਾ ਜਿਹੜਾ ਡਰ ਬਣਿਆ ਹੋਇਆ ਸੀ patiala ਜ਼ਿਲ੍ਹਾ ਦੇ ਲੋਕਾਂ 'ਚ, ਉਹ ਡਰ ਇੱਕ ਵਾਰੀ ਫੇਰ ਬਾਹਰ ਨਿਕਲ ਕੇ ਆਇਆ ਹੈ। ਕੱਲ੍ਹ ਰਾਤ ਸਮਾਣਾ ਬਲਾਕ ਦੇ ਪਿੰਡ ਡਕਾਲਾ ਦੇ ਵਿੱਚ ਤੇਂਦੂਏ ਨੇ ਆਪਣਾ ਕਹਿਰ ਬਰਪਾਇਆ, ਜਿੱਥੇ ਉਸਨੇ ਅੱਠ ਤੋਂ ਦਸ ਬੇਜ਼ੁਬਾਨ ਜਾਨਵਰਾਂ ਨੂੰ ਜਿਹੜਾ ਹੈਗਾ ਮਾਰ ਮੁਕਾਇਆ ਤੇ ਉਹਨਾਂ ਨੂੰ ਖਾ ਗਿਆ। ਤੇ ਜਿਸ ਜਗ੍ਹਾ ਦੇ ਉੱਤੇ ਉਸਨੇ ਇਹ ਸਾਰਾ ਕੰਮ ਕੀਤਾ, ਉੱਥੇ ਪੰਜ ਪੰਜ ਫੁੱਟ ਦੇ ਜਿਹੜੇ ਨਿਸ਼ਾਨ ਸੀ ਖੂਨ ਦੇ, ਉਹ ਬੇਜ਼ੁਬਾਨ ਜਾਨਵਰਾਂ ਦੇ ਨਿਸ਼ਾਨ ਲੱਗੇ ਹੋਏ ਸੀਗੇ। ਉਸ ਜਗ੍ਹਾ ਨੂੰ ਦੇਖਣ ਤੋਂ ਪਤਾ ਲੱਗਦਾ ਹੈ ਕਿ ਤੇਂਦੂਆ ਕਿੰਨਾ ਖੂੰਖਾਰ ਹੈਗਾ ਔਰ ਕਿਸ ਤਰ੍ਹਾਂ ਉਸਨੇ ਇਹਨਾਂ ਬੇਜ਼ੁਬਾਨ ਜਾਨਵਰਾਂ ਨੂੰ ਉੱਥੇ ਮਾਰ ਮੁਕਾਇਆ।
ਇਹ ਤੇਂਦੂਏ ਦੇ ਮਾਰੇ ਹੋਏ ਨੇ ਬਈ।
ਹੂੰ ਕਦੋਂ?
ਇਹ ਰਾਤ ਗਿਆਰਾਂ ਕੁ ਵਜੇ ਲਾ ਲਿਓ, ਰਣਧੀਰ ਸਿੰਘ ਦੇ ਘਰ ਮੂਹਰੇ ਦੋ, ਉੱਥੇ ਨਾਲੇ ਪੈੜਾਂ ਨੇ।
ਹੂੰ
ਬਾਕੀ ਤੜਕੀ ਪੰਜ ਵਜੇ, ਚਾਰ ਪੰਜ ਵਜੇ ਸਾਡੇ ਘਰੇ ਲਾ ਲਾ ਤਿੰਨ ਚਾਰ ਕੁਤਰੀਏ ਨਵੀਂ ਕੋਠੀ 'ਚ ਉੱਥੇ ਮਾਰੇ ਪਏ ਨੇ।
ਹੂੰ ਹੂੰ ਹੂੰ
ਹੁਣ ਸਰਕਾਰ ਕੋਈ ਗੌਰ ਕਰੇ, ਕੋਈ ਅਫਸਰ ਜਾਂ ਕੋਈ ਵੀ ਬੰਦਾ ਭੇਜੇ।
ਉਹਨਾਂ ਦੀ ਪੜਤਾਲ ਕਰੇ।
ਕੋਈ ਗੱਲਬਾਤ ਹੋਈ ਹੈ ਮਹਿਕਮੇ ਦੇ ਅਧਿਕਾਰੀ?
ਨਾ ਜੀ, ਸਾਡੇ ਕੋਲ ਨਾ ਕਿਸੇ ਦਾ ਨੰਬਰ, ਨਾ ਕਿਸੇ ਨਾਲ ਗੱਲਬਾਤ ਹੋਈ।
ਕੋਈ ਗੱਲਬਾਤ ਨਹੀਂ ਹੋਈ।
ਕਿੰਨਾ ਕੁ ਨੁਕਸਾਨ ਕਰ ਗਿਆ ਰਾਤ?
ਨੁਕਸਾਨ ਜਾਨਵਰ ਹੀ ਖਾ ਗਿਆ ਜੀ, ਨੁਕਸਾਨ ਇਹ ਅਣਬੁੱਲਾ ਧਨ ਮਾਰਤਿਆ,
ਨੁਕਸਾਨ ਹੀ ਨੁਕਸਾਨ ਆ ਜੀ।
ਹੂੰ
ਨੁਕਸਾਨ ਇਹ ਆ ਨਾ ਇਹ।
ਬੰਦਿਆਂ ਨੂੰ ਵੀ ਖਤਰਾ ਗਾ।
ਮਹੀਨੇ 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 ਕੇ ਕਤੂਰੇ ਦੇ
ਬੰਦਿਆਂ ਨੂੰ ਖਤਰਾ ਜੀ, ਕੋਈ ਬੇਭੁਲੇਖੇ ਤੜਕੇ ਹੀ ਬੰਦਾ ਬਾਹਰ ਨਿਕਲ ਜੇ, ਉਹਨੂੰ ਕਿਹੜਾ ਛੱਡਦਾ।
ਕਾਕਣ ਬਾਹਰਲੇ ਡੇਰੇ ਵਾਲੇ ਕਾਕੰਡਾ ਪਾਈਏ ਜੀ ਡੰਗਰ ਬੱਛੇ ਦੇ
ਅਨਾਉਂਸਮੈਂਟਾਂ ਹੋ ਰਹੀਆਂ ਪਿੰਡਾਂ 'ਚ?
ਹਾਂ, ਲੌਸਮੈਂਟ ਹੋ ਰਹੀ ਆ, ਬਾਬੇ ਨੇ ਕਰੀ ਆ ਲੌਸਮੈਂਟ ਜੀ ਦੋਏ ਗੁਰਦੁਆਰਿਆਂ 'ਚ।
ਦੋਏ ਗੁਰਦੁਆਰਿਆਂ 'ਚ।
ਕੱਲ੍ਹ ਬਰਸਾਤ, ਲਗਾਤਾਰ ਬਰਸਾਤ ਜਿਹੜੀ ਹੋ ਰਹੀ ਹੈ, ਉਹਦੇ ਕਰਕੇ ਜ਼ਮੀਨ ਜਿਹੜੀ ਸੀ ਬੜੀ ਨਰਮ ਹੋਈ ਵੀ ਸੀ ਤੇ ਡਕਾਲਾ ਦੇ ਪਿੰਡ ਦੇ ਕਈ ਜਗ੍ਹਾ ਦੇ ਉੱਤੇ ਤੇਂਦੂਏ ਦੇ ਵੱਡੇ ਵੱਡੇ ਪੰਜਿਆਂ ਦੇ ਜਿਹੜੇ ਨਿਸ਼ਾਨ ਹੈ ਉਹ ਦੇਖਣ ਨੂੰ ਮਿਲੇ ਹੈ। ਪਿੰਡ ਦੇ ਲੋਕਾਂ 'ਚ ਬਹੁਤ ਜ਼ਿਆਦਾ ਡਰ ਦਾ ਮਾਹੌਲ ਬਣਿਆ ਹੋਇਆ ਹੈ। ਪਿੰਡ ਦੇ ਲੋਕਾਂ ਨੇ ਠੀਕਰੀ ਪਹਿਰੇ ਦੇਣੇ ਸ਼ੁਰੂ ਕਰਤੇ ਹੈ। ਉਹਨਾਂ ਦਾ ਕਹਿਣਾ ਹੈ ਕਿ ਚੌਦਾਂ ਤੋਂ ਸੋਲਾਂ ਘੰਟੇ ਹੋ ਚੁੱਕੇ ਹੈ, ਹਾਲੇ ਤੱਕ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਸੁਰੱਖਿਆ ਵਾਸਤੇ ਕੋਈ ਵੀ ਉਰੇ ਨਹੀਂ ਪਹੁੰਚਿਆ ਹੈਗਾ, ਨਾ ਹੀ ਜੰਗਲਾਤ ਵਿਭਾਗ ਦੀ ਟੀਮ ਤੇ ਨਾ ਹੀ ਪ੍ਰਸ਼ਾਸਨ ਵੱਲੋਂ ਉਹਨਾਂ ਕੋਲ ਕੋਈ ਉੱਥੇ ਹਾਲੇ ਤੱਕ ਪਹੁੰਚ ਕਰ ਪਾਇਆ ਹੈ। ਤੇ ਉਹ ਆਪਣੇ ਆਪ ਹੀ ਠੀਕਰੀ ਪਹਿਰੇ ਲਗਾ ਕੇ ਆਪਣੇ ਤੇ ਆਪਣੇ ਬੱਚਿਆਂ ਦੀ ਸੁਰੱਖਿਆ ਵਾਸਤੇ ਡੰਡਿਆਂ ਨਾਲ ਉੱਥੇ ਤੈਨਾਤ ਹੋਏ ਨੇ। ਪਿੰਡ ਦੇ ਨੌਜਵਾਨ ਮੁੰਡੇ ਵਾਰੀ-ਵਾਰੀ ਸਿਰ ਪਿੰਡ ਦੇ ਆਸ-ਪਾਸ, ਪਿੰਡ ਦੇ ਬਾਹਰ ਜਿਹੜੇ ਹੈਗੇ ਆ ਚੱਕਰ ਲਗਾ ਰਹੇ ਹੈ। ਲੇਕਿਨ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਇੰਨੇ ਜਾਨਵਰਾਂ ਦਾ ਸ਼ਿਕਾਰ ਕਰਨ ਤੋਂ ਬਾਅਦ ਹੁਣ ਇਹ ਤੇਂਦੂਆ ਕਦੋਂ ਬਾਹਰ ਨਿਕਲ ਕੇ ਆਏਗਾ ਔਰ ਕਿੱਥੇ ਦ- ਅ- ਕਿਹੜੇ ਏਰੀਏ 'ਚ ਅਗਲੇ 'ਚ ਇਹਦਾ ਜਿਹੜਾ ਹੈਗਾ ਉਹ ਪਹੁੰਚ ਕਰੇਗਾ, ਇਹ ਦੇਖਣ ਵਾਲੀ ਗੱਲ ਹੋਏਗੀ। Punjab Tak ਦੇ ਲਈ patiala ਤੋਂ ਮਨੀਸ਼ ਕੌਸ਼ਲ।